ਅੱਜ ਸਾਬਕਾ C M Charanjit Singh Channi ਨੇ ਅੰਬੇਡਕਰ ਨਗਰ ਨਕੋਦਰ ਵਿਖੇ ਮੀਡੀਆ ਕਰਮਚਾਰੀਆਂ ਨੂੰ ਵੀਡੀਓ ਕਵਰੇਜ ਕਰਨ ਤੋਂ ਰੋਕਿਆ। ਉਹਨਾਂ ਆਖਿਆ ਕਿ ਸਾਨੂੰ ਇਸ ਦੀ ਕੋਈ ਲੋੜ ਨਹੀਂ ਹੈ, ਤੁਸੀਂ ਆਰਾਮ ਨਾਲ ਆਪਣੀਆਂ ਕੁਰਸੀਆਂ ਤੇ ਬੈਠ ਜਾਓ ਅਤੇ ਸਾਡੀਆਂ ਗੱਲਾਂ ਸੁਣੋ। ਉਹਨਾਂ ਇਸ ਪਬਲਿਕ ਮੀਟਿੰਗ ਤੋਂ ਬਾਅਦ ਜਾਂ ਫਿਰ ਪਹਿਲਾਂ ਪੱਤਰਕਾਰਾਂ ਨੂੰ ਕੋਈ ਬਾਈਟ ਵੀ ਨਹੀਂ ਦਿੱਤੀ ਅਤੇ ਨਾ ਹੀ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਕੀਤੀ ਅਤੇ ਇਸ ਤੋਂ ਬਾਅਦ ਉਹਨਾਂ ਬਸਪਾ ਪਾਰਟੀ ਉੱਤੇ ਇਲਜ਼ਾਮ ਲਗਾਏ ਅਤੇ ਪਬਲਿਕ ਨੂੰ ਆਖਿਆ ਕਿ ਜਿਹੜੀ ਵੋਟ ਤੁਸੀਂ ਬੀਐਸਪੀ ਨੂੰ ਪਾਉਂਦੇ ਹੋ, ਉਹ ਬਾਅਦ ਵਿੱਚ ਕਮਲ ਦੇ ਫੁੱਲ ਵੱਲ ਨੂੰ ਚਲੀ ਜਾਂਦੀ ਹੈ। ਉਹਨਾਂ ਦੇ ਕਹਿਣ ਤੋਂ ਭਾਵ ਸੀ ਕਿ ਬੀਜੇਪੀ ਪਾਰਟੀ ਨੂੰ। ਕੀ ਚੰਨੀ ਜੀ ਨੂੰ ਕਿਸੇ ਤਰ੍ਹਾਂ ਦਾ ਓਵਰ ਕੌਨਫੀਡੈਂਸ ਤੇ ਨਹੀਂ ਹੋ ਗਿਆ ਕਿ ਉਹ ਜਲੰਧਰ ਵਾਲੀ ਸੀਟ ਆਰਾਮ ਨਾਲ ਲੈ ਜਾਣਗੇ? ਇਹ ਤੇ ਸਮਾਂ ਹੀ ਦੱਸੇਗਾ, ਇਹ ਤੇ ਵਕਤ ਹੀ ਦੱਸੇਗਾ ਕਿ ਜਲੰਧਰ ਵਾਲੀ ਸੀਟ ਕੌਣ ਲੈ ਕੇ ਜਾਂਦਾ ਹੈ ਅਤੇ ਕੌਣ ਬਣਦਾ ਹੈ ਜਲੰਧਰ ਦਾ ਸਿਕੰਦਰ।
ਟੀਟੂ ਜੀ, ਮਾਫ ਕਰਨਾ, ਕਈ ਨਾਮ ਰਹਿ ਜਾਣਗੇ। ਅਸਲ ਦੇ ਵਿੱਚ ਮੈਨੂੰ ਇੱਕ ਜਲੰਧਰ ਪ੍ਰੋਗਰਾਮ ਗੁਰੂ ਰਵਿਦਾਸ ਜੀ ਦੀ ਬਾਣੀ ਦਾ ਅਧਿਐਨ ਸੈਂਟਰ ਬਣਾਉਣ ਵਾਸਤੇ ਪੱਚੀ ਕਰੋੜ ਰੁਪਈਆ ਬਾਬਾ ਜੀ ਨੂੰ ਦਿੱਤਾ। ਡੇਰਾ ਇੱਥੇ ਬੂਟਾ ਮੰਡੀ ਦੇ ਵਿੱਚ, ਬੂਟਾ ਮੰਡੀ ਗੁਰੂ ਰਵਿਦਾਸ ਧਾਮ ਨੂੰ ਇਕਵੰਜਾ ਲੱਖ ਰੁਪਏ ਦਿੱਤੇ। ਚੱਕ ਹਕੀਮਾ ਗੁਰੂ ਰਵਿਦਾਸ ਜੀ ਦੇ ਮੰਦਿਰ ਨੂੰ ਇਕਵੰਜਾ ਲੱਖ ਰੁਪਏ ਦਿੱਤੇ। ਜਿਹੜੀ ਆਦਮਪੁਰ ਸੜਕ ਜਾਂਦੀ ਹੈ ਏਅਰਪੋਰਟ ਨੂੰ, ਉਹਦਾ ਨਾਮ ਗੁਰੂ ਰਵਿਦਾਸ ਜੀ ਦੇ ਨਾਮ ਤੇ ਕਰਕੇ ਸੱਠ ਲੱਖ ਰੁਪਇਆ ਦਿੱਤਾ। ਸੋ ਜੇ ਮੈਂ ਤਿੰਨ ਮਹੀਨਿਆਂ 'ਚ ਇੰਨੇ ਕੰਮ ਕਰ ਸਕਦਾ, ਤੁਸੀਂ ਮੈਨੂੰ ਪੰਜ ਸਾਲ ਦੋਗੇ ਤਾਂ ਗੱਲ ਕਿਤੇ ਵੀ ਕਿਤੇ ਜਾਏਗੀ। ਸੋ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਨ ਆਇਆ, ਆਹ ਝਾੜੂ ਵਾਲੇ ਹੈ, ਮੇਰੀ ਤਾਂ ਬੀਬੀ ਕਹੀ ਕਰਦੇ ਝਾੜੂ ਖੜਾ ਨਹੀਂ ਕਰਨਾ ਚਾਹੀਦਾ, ਕਲੇਸ਼ ਹੋ ਜਾਂਦਾ। ਆਪਾਂ ਨੇ ਆਪਾਂ ਨੇ ਕਲੇਸ਼ ਛੇੜ ਲਿਆ, ਹੁਣ ਇਹਨੂੰ ਲੰਬਾ ਪਾਉਣਾ ਪੈਣਾ। ਆ ਹੁਣ ਬੀਬੀਆਂ ਤੁਸੀਂ ਦੇਖ ਲਓ, ਹਜ਼ਾਰ ਹਜ਼ਾਰ ਰੁਪਏ ਦਾ ਧੋਖਾ ਕਰਕੇ ਚਲੇ ਗਏ, ਕਹਿੰਦੇ ਹਜ਼ਾਰ ਰੁਪਏ ਦਊਂਗੇ ਵੋਟਾਂ ਪਾ ਦੋ, ਮੁੜ ਕੇ ਇੱਥੇ ਆਏ ਹੀ ਨਹੀਂ। ਨਹੀਂ ਮਿਲਿਆ ਨਾ ਕਿਸੇ ਨੂੰ। ਹੁਣ ਬੀਬੀਆਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਝਾੜੂ ਨਾਲੇ ਕੁੱਟਿਓ ਜ਼ਿਆਦਾ ਹੈ।
ਕਿਆ ਦੱਸਦੇ ਮੰਗਵਾਉਣੇ ਹੋ? ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਕਰਕੇ ਮੁੜ ਕੇ ਇੱਥੇ ਆਏ ਨਹੀਂ, ਸਾਡਾ ਤਾਂ ਸਤਾਈ ਸਤਾਈ ਹਜ਼ਾਰ ਹੋਇਆ ਪਿਆ। ਸੋ ਮੈਂ ਤੁਹਾਡਾ ਧੰਨਵਾਦੀ ਹਾਂ ਕਿ ਤੁਸੀਂ ਸਾਡੀ ਆਮਦ 'ਚ ਇਕੱਠੇ ਹੋਏ। ਮੈਂ ਇੱਥੇ ਕਾਲਜ ਬਣਾਉਣੇ, ਅੰਗਰੇਜ਼ੀ ਮੀਡੀਅਮ ਦੇ ਸਕੂਲ ਬਣਾਉਣੇ, ਮੈਂ ਇੱਥੇ ਯੂਨੀਵਰਸਿਟੀ ਬਣਾਉਣੀ ਹੈ, ਮੈਂ ਇੱਥੇ ਸਰਕਾਰੀ ਹਸਪਤਾਲ ਬਣਾਉਣੇ ਬੜੇ, ਜਿਹਦੇ ਵਿੱਚ ਸਰਕਾਰੀ ਰੇਟਾਂ ਤੇ ਸਸਤਾ ਇਲਾਜ ਹੋ ਸਕੇ। ਪਰ ਮੈਂ ਇੱਥੇ ਦੇਖ ਲਿਆ ਆ ਕੇ ਮਹੱਲੇ ਮਹੱਲੇ 'ਚ ਚਿੱਟਾ ਵਿਕ ਰਿਹਾ। ਆਹ ਕੋਹੜ ਮੈਂ ਵੱਢਣਾ ਹੈ, ਜਾਂ ਮੈਂ ਰਹੂੰਗਾ ਜਾਂ ਚਿੱਟਾ ਵੇਚਣ ਵਾਲੇ ਰਹੋਗੇ। ਸੋ ਤੁਸੀਂ ਮੌਕਾ ਦਿਓ, ਸਾਰੇ ਜਾਣੇ ਤਕੜੇ ਹੋ ਕੇ ਵੋਟਾਂ ਪਾਓ। ਇੱਕ ਬੇਨਤੀ ਮੈਂ ਕਰਨੀ ਹੈ, ਇੱਕ ਬੇਨਤੀ ਮੈਂ ਕਰਨੀ ਹੈ ਕਿ ਆਪਣੀਆਂ ਵੋਟਾਂ ਫਾੜਿਓ ਨਾ। ਜਿਹੜੀ ਬੀਐਸਪੀ ਨੂੰ ਵੋਟ ਜਾਂਦੀ ਹੈ, ਉਹ ਅਸਲ ਦੇ ਵਿੱਚ ਫੁੱਲ ਵਾਲਿਆਂ ਨੂੰ ਜਾਂਦੀ, ਬੀਜੇਪੀ ਨੂੰ, ਕਿਉਂਕਿ ਆਪਣੀ ਘੱਟ ਹੁੰਦੀ ਹੈ, ਪਾਸੇ ਹੋ ਜਾਂਦੀ ਹੈ, ਫੁੱਲ ਵਾਲੇ ਜਿੱਤੋਗੇ। ਉਹ ਸਾਡੀ ਦੁਸ਼ਮਣ ਜਮਾਤ ਹੈ। ਇਸ ਕਰਕੇ ਕੋਈ ਵੋਟ ਖਰਾਬ ਨਾ ਕਰੋ ਬੀਐਸਪੀ ਨੂੰ ਪਾ ਕੇ। ਜਦ ਮੈਂ ਹੈਗਾ ਮੈਂ ਬਹੁਜਨ ਬਹੁਜਨ ਸਮਾਜ ਦੀ ਜਿਹੜੀ ਤੁਹਾਡੀ ਸੋਚ ਸੀ, ਉਹਨੂੰ ਮੈਂ ਸੰਭਾਲਦਾ ਹੈ, ਉਹਦੇ ਵਿੱਚ ਮੈਂ ਤੁਹਾਡੇ ਕੰਮ ਕਰਦਾ, ਉਹਦੇ ਵਿੱਚ ਮੈਂ ਤੁਹਾਡੇ ਗਰੀਬੀ ਰੇਖਾ ਦੇ ਲੋਕਾਂ ਨੂੰ ਉੱਪਰ ਚੱਕ ਰਿਹਾ। ਇਸ ਕਰਕੇ ਐਵੇਂ ਬੀਐਸਪੀ ਦੀ ਵੋਟ ਨੂੰ ਖਰਾਬ ਕਰਕੇ ਕੋਈ ਫਾਇਦਾ ਨਹੀਂ। ਇਹਨਾਂ ਨੂੰ ਵੋਟ ਪਾਉਣ ਦੇ ਨਾਲ ਸਾਡੀ ਵੋਟ ਘਟਦੀ ਹੈ ਤੇ ਫੁੱਲ ਵਾਲਿਆਂ ਨੂੰ ਫਾਇਦਾ ਹੁੰਦਾ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਫੇਰ ਮੈਂ ਚੱਕਰ ਮਾਰੂੰਗਾ ਤੁਹਾਡੇ ਵਿੱਚ, ਜੇ ਵੋਟਾਂ ਤੱਕ ਨਾ ਆ ਸਕਿਆ ਤਾਂ ਤੁਸੀਂ ਸਾਰਿਆਂ ਨੇ ਪਹਿਰਾ ਦੇਣਾ। ਮੈਂ ਐਮਸੀ ਜਿਨ੍ਹਾਂ ਨੇ ਤੁਹਾਨੂੰ ਇਕੱਠੇ ਕੀਤਾ, ਇੱਕ ਇੱਕ ਵੋਟ ਮੈਨੂੰ ਜਰਾ ਹੌਸਲਾ ਦੇ ਦਿਓ ਬੀਬੀ ਜੀ, ਹੱਥ ਖੜੇ ਕਰਕੇ ਤੁਸੀਂ ਪਾਉਣੇ ਆ ਸਭ ਦੀਆਂ ਕਿ ਵੋਟ ਇੱਕ ਇੱਕ ਪੰਜੇ ਨੂੰ ਪੋਈ, ਇੱਕ ਵੀ ਵੋਟ ਬਾਹਰ ਨਾ ਜਾਵੇ। ਹਰ ਘਰ ਹਰ ਹੋਰ ਐ ਵੀ ਨਾ ਕਰਿਓ ਵੀ ਮੇਲਾ ਮੇਲਾ ਕਰਦੇ ਰਹੇ, ਮੇਲੇ ਵਾਲੇ ਦਿਨ ਘਰੇ ਰਹੇ। ਵੋਟ ਜ਼ਰੂਰ ਪਾਉਣ ਜਾਇਓ। ਸਾਰੇ ਪਤਵੰਤੇ ਸੱਜਣੋ, ਐਮਸੀ ਸਾਹਿਬ ਜੀ, ਐਮਸੀ ਪ੍ਰਧਾਨ ਜੀ, ਸਾਡੀ ਰਾਮ ਜੀ, ਟੀਟੂ ਜੀ, ਮਾਫ ਕਰਨਾ ਕਈ ਨਾਮ ਰਹਿ ਜਾਣਗੇ। ਅਸਲ ਦੇ ਵਿੱਚ ਮੈਨੂੰ ਇੱਕ ਜਲੰਧਰ ਪ੍ਰੋਗਰਾਮ ਵਜ਼ੀਰੀਆਂ ਤੋਂ ਆਉਂਦੀ ਹੈ। ਸੋ ਤੁਹਾਡਾ ਬਹੁਤ ਧੰਨਵਾਦ ਹੈ। ਵੀਰ ਜੀ, ਕੈਮਰੇ ਵਾਲੇ ਵੀ ਕਿਰਪਾ ਕਰਕੇ ਹਟ ਜਾਓ ਯਾਰ, ਜਾਂ ਪਾਸੇ ਹਟ ਜਾਓ, ਪਿੱਛੇ ਕੋਈ ਬੰਦਿਆਂ ਨੂੰ ਦਿਖਦਾ ਨਹੀਂ। ਕਿਤੇ ਕੁਰਸੀ ਪਰ ਬੈਠ ਜਾਓ, ਉੱਥੇ ਬੈਠ ਕੇ ਬਣਾ ਲਓ। ਸੋ ਮੈਂ ਕੋਈ ਗੱਲ ਨਹੀਂ। ਵੀਰ ਜੀ ਯਾਰ, ਸਾਨੂੰ ਇੰਨੀ ਵੀ ਲੋੜ ਨਹੀਂ ਹੈ, ਕਿਰਪਾ ਕਰਕੇ ਕੁਰਸੀ ਪਰ ਬੈਠ ਜਾਓ ਵੀਰ ਜੀ, ਪੱਤਰਕਾਰ ਸਾਹਿਬ।